ਬੇਟੀ ਕਿੰਨੇ ਸਾਲ ਬਾਅਦ ਹੋਈ ਵਿਆਹ ਤੋਂ?
ਸਾਲ ਬਾਅਦ।
ਤੇ ਭਾਜੀ ਨੇ ਇੱਕ ਚੀਜ਼ ਲਿਖੀ ਹੋਈ ਸੀਗੀ ਵੀ ਜਦੋਂ ਪਹਿਲੀ ਬੇਟੀ ਹੋਈ ਹੈ ਨਾ, ਫਿਰ ਉਸ ਤੋਂ ਬਾਅਦ ਦੂਜੀ ਬੇਟੀ ਹੋਈ, ਤਾਂ ਮਤਲਬ ਇਹ ਚੀਜ਼ ਦਾ ਪ੍ਰੈਸ਼ਰ ਜਿਵੇਂ ਆਪਣੇ ਪਰਿਵਾਰਾਂ 'ਚ ਆਮ ਹੀ ਹੁੰਦਾ ਵੀ ਜੇ ਕੌਣ ਸੰਭਾਲੂਗਾ ਕੱਲ੍ਹ ਨੂੰ ਹੈ ਨਾ, ਅੱਗੇ ਤੁਹਾਡਾ ਨਾਂ ਕੌਣ ਤੋਰੂਗਾ, ਜਿਵੇਂ ਇਹ ਚੀਜ਼ ਸੀ।
ਬਿਲਕੁਲ।
ਤੇ ਉਹ 'ਚ ਤੁਸੀਂ ਬਿਲਕੁਲ ਐਗਰੀ ਨਹੀਂ ਸੀ ਹੈ ਨਾ ਵੀ ਆਪਾਂ ਮਤਲਬ ਕੋਈ ਤੀਜਾ ਬੱਚਾ ਦੇਖੀਏ ਜਾਂ ਫਿਰ, ਤੇ ਤੁਹਾਡੀ ਸੋਚ ਕੀ ਸੀ ਉਸ ਵਕਤ?
ਹਾਂਜੀ ਹਾਂਜੀ, ਬਿਲਕੁਲ, ਹਾਂ।
ਨਹੀਂ, ਮੇਰੀ ਵੀ ਨਹੀਂ ਸੀ, ਮੈਨੂੰ ਵੀ ਸੀ ਵੀ ਮੈਂ ਸੈਟਿਸਫਾਈ ਸੀ ਦੋ ਬੱਚਿਆਂ 'ਤੇ। ਪਰ ਸਾਡੇ ਮੰਮੀ ਵੀ ਮਤਲਬ ਕਿ ਉਹਨਾਂ ਦੇ ਦਿਲ 'ਚ ਸੀ ਤਮੰਨਾ ਵੀ ਮੇਰੇ ਪੋਤਾ ਹੋਵੇ, ਹੈ ਨਾ, ਵੀ ਉਹਨਾਂ ਨੂੰ ਐਂ ਲੱਗਦਾ ਹੁੰਦਾ ਸੀਗਾ ਵੀ ਉਹ ਮੇਰੀ ਫਲਾਨੀ ਦਰਾਣੀ ਦੇ ਪੋਤਾ ਐਡਾ ਹੋ ਗਿਆ, ਫਲਾਨੀ ਦਾ ਸਕੂਲ ਜਾਂਦਾ, ਤਾਂ ਵੀ ਫਿਰ ਮੈਂ ਵੀ ਥੋੜ੍ਹਾ ਜਿਹਾ ਵੀ ਉਹਨਾਂ ਦੇ ਪ੍ਰਭਾਵ ਥੱਲੇ ਆਈ।
ਹਾਂਜੀ। ਹੂੰ।
ਅਤੇ ਇਹ ਮਤਲਬ ਕਿ ਇਹ ਪ੍ਰਭਾਵਿਤ ਨਹੀਂ ਹੁੰਦੇ ਛੇਤੀ, ਘਰੋਂ ਤਾਂ ਜਮਾਂ ਹੀ ਨਹੀਂ ਹੁੰਦੇ।
ਹੂੰ।
ਪਰ ਫਿਰ ਵੀ ਇਹਨਾਂ ਨੂੰ ਵੀ ਐਂ ਲੱਗਿਆ, ਹੌਲੀ ਹੌਲੀ ਪ੍ਰਭਾਵ ਕਬੂਲਿਆ ਇਹਨਾਂ ਨੇ ਵੀ ਹਾਂ ਵੀ ਮੰਮੀ ਦੇ ਗੱਲ ਸੱਚੀ ਆ, ਜਾਂ ਮੰਮੀ ਨੂੰ ਵੀ ਖੁਸ਼ੀ ਮਿਲਣੀ ਚਾਹੀਦੀ ਹੈ ਵੀ ਜਿਵੇਂ ਉਹ ਚਾਹੁੰਦੇ ਨੇ।
ਹੂੰ।
ਉਹ ਇਹ ਜੇ ਸੀ, ਉਹਨਾਂ ਨੇ ਔਖਾ ਸਮਾਂ ਪਹਿਲਾਂ ਹੀ ਬਹੁਤ ਦੇਖਿਆ, ਕਿਉਂਕਿ ਪਾਪਾ ਜਦੋਂ ਹੈ ਨਾ ਡੈਥ ਹੋ ਗਈ।
ਹਾਂਜੀ।
ਅਤੇ ਵੈਸੇ ਤਾਂ ਹੁਣ ਜਿਸ ਕਿਸਮ ਦੇ ਜਿੰਨੇ ਕੁ ਆਰਥਿਕ ਵਸੀਲੇ ਹੈਗੇ ਆ, ਕਿਸਾਨੀ ਪਰਿਵਾਰ ਆ ਆਪਣਾ ਹੈ ਨਾ, ਅਤੇ ਉਹ ਐਂ ਹੁੰਦਾ ਵੀ ਇੱਕ ਬੱਚਾ ਹੀ ਪਲ ਜੇ ਬਹੁਤ ਹੁੰਦਾ।
ਹੂੰ।
ਆਪਾਂ ਤਾਂ ਫਿਰ ਉਹ ਮਤਲਬ ਵੀ ਦੋ ਬੇਟੀਆਂ ਅਤੇ ਉਸ ਤੋਂ ਬਾਅਦ ਤੀਜਾ ਤਾਂ ਵੈਸੇ ਜਿਵੇਂ ਆਪਾਂ ਪੜ੍ਹੇ ਲਿਖੇ ਹਾਂ, ਮਤਲਬ ਇਹਨੂੰ ਵੈਸੇ ਹੀ ਮੂਰਖਤਾ ਗਿਣਿਆ ਜਾਂਦਾ ਹੈ ਨਾ, ਵੀ ਮਤਲਬ ਸਿੰਗਲ ਬੱਚੇ ਦਾ ਹੀ ਅੱਜ ਕੱਲ੍ਹ ਚੱਲੀ ਜਾਂਦਾ ਵੀ ਇੱਕ ਹੀ ਬਹੁਤ ਹੁੰਦਾ।
ਹਾਂਜੀ। ਹੂੰ।
ਉਹ ਫਿਰ ਐਂ ਸੀਗਾ ਵੀ ਚਲੋ ਹੁਣ ਮਤਲਬ ਵੀ ਜੇ ਇਹਨਾਂ ਦੀ ਰੀਝ ਹੀ ਨਾ ਪੂਰੀ ਹੋਈ, ਹੁੰਦਾ ਹੀ ਹੈ ਜਿਵੇਂ ਆਪਣੇ ਮਾਂ ਪਿਓ ਨੂੰ ਆਪਣੇ ਤੋਂ ਉਮੀਦਾਂ ਹੁੰਦੀਆਂ, ਅਤੇ ਫਿਰ ਇਹ ਸੋਚ ਕੇ ਵੀ ਚਲੋ ਠੀਕ ਹੈ, ਲੈਂਦੇ ਹਾਂ ਚਾਂਸ।
ਹੂੰ।
ਪਰ ਇਸ ਗੱਲੋਂ ਬਹੁਤ ਕਲੀਅਰ ਸੀਗੀ ਅਸੀਂ ਵੀ ਅਸੀਂ ਕੋਈ ਟੈਸਟ ਵਗੈਰਾ ਜਾਂ ਇਹੋ ਜਿਹਾ ਕੁਛ ਨਹੀਂ ਕਰਵਾਉਣਾ ਗਾ।
ਹਾਂਜੀ।
ਹਾਂ, ਉਹ ਮਤਲਬ ਰਹੇ ਵੀ ਪੱਕੇ ਹੀ ਅਸੀਂ ਇਸ ਗੱਲ 'ਤੇ ਵੀ ਚਲੋ ਕਿਸਮਤ ਆ। ਊਂ ਜੇ ਕੋਈ ਹੋਰ ਤੁਸੀਂ ਜਿਵੇਂ ਬੁੜੀਆਂ ਓੜ ਪੋੜ ਕਰਦੀਆਂ ਵੀ ਉਹ ਫਲਾਨੇ ਸਾਧ ਤੋਂ ਤਵੀਤ ਕਰਾ ਲਿਆ ਅਤੇ ਫਲਾਨੇ ਤੋਂ ਸੇਬ ਲੈ ਆਂਦਾ, ਉਹ ਕੁਛ ਤਾਂ ਕੀਤੇ, ਗਾਂਆਂ ਦਾ ਦੁੱਧ ਲੈ ਕੇ ਕੋਈ ਦਵਾਈ ਖਾ ਲਈ ਐਂ, ਪਰ ਉਹ ਇਹ ਸੀਗਾ ਵੀ ਉੱਧਰਲੇ ਪਾਸੇ ਨੂੰ ਨਹੀਂ ਜਾਣਾ ਗਾ, ਆਪਣਾ ਤੀਜੀ ਕੁੜੀ ਹੋ ਜੇ।
ਹਾਂਜੀ। ਹਾਂਜੀ।
ਹਾਂ, ਚਲੋ ਪਰਮਾਤਮਾ ਦੀ ਕਿਰਪਾ ਨਾਲ ਫਿਰ ਬੇਟਾ ਜੀ।
ਤੁਸੀਂ ਜਿਵੇਂ ਹੈ ਨਾ ਕਿਹਾ ਵੀ ਤੁਹਾਡੀ ਕਿਤਾਬ 'ਚ ਵੀ ਲਿਖਿਆ ਹੋਇਆ ਵੀ ਇਹਨਾਂ ਨੂੰ ਤੁਸੀਂ ਬਹੁਤ ਮਾਣ ਦਿੰਦੇ ਹੋ, ਹੈ ਨਾ। ਕੀ ਤੁਹਾਨੂੰ ਲੱਗਦਾ ਵੀ ਇਹਨਾਂ ਨੇ ਕੀ ਤੁਹਾਡੇ 'ਚ ਤਬਦੀਲ ਕੀਤਾ ਜਾਂ ਕੀ ਇਹੋ ਜਿਹਾ ਤਰਾਸ਼ਿਆ ਕਿ ਤੁਸੀਂ, ਮਤਲਬ ਇੱਕ ਤਾਂ ਹੁੰਦਾ ਵੀ ਬੰਦਾ ਕਹਿੰਦਾ ਮੈਂ ਤਾਂ ਐਵੇਂ ਦਾ ਹੀ ਹਾਂ, ਮੈਂ ਐਵੇਂ ਹੀ ਰਹੂੰਗਾ, ਹੈ ਨਾ, ਵੀ ਤੂੰ ਮੈਨੂੰ ਬਦਲਣਾ ਨਹੀਂ, ਪਰ ਤੁਸੀਂ ਚਾਹੇ ਇਨਡਾਇਰੈਕਟਲੀ ਚਾਹੇ ਡਾਇਰੈਕਟਲੀ ਹੈ ਨਾ ਥੋੜ੍ਹਾ ਜਿਹਾ ਤਬਦੀਲ ਹੋਏ, ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ? ਮਤਲਬ ਕੀ ਚੀਜ਼ ਸੀ ਜਿਹੜੀ ਇਹਨਾਂ ਨੇ ਤੁਹਾਡੇ 'ਚ ਤਰਾਸ਼ੀ ਵੀ ਤੁਹਾਨੂੰ ਲੱਗਿਆ ਵੀ ਇਹੀ ਕਰ ਸਕਦੇ ਸੀ ਸਿਰਫ?
ਰੁਪਿੰਦਰ ਜੀ, ਸਾਡੇ ਕੁਛ ਵੀ ਨਹੀਂ ਹੈ ਮੈਨੂੰ ਹਾਲੇ ਤੱਕ ਯਾਦ ਆਉਂਦਾ ਕੋਈ ਐਂ ਗੱਲ ਜਿਹੜੀ ਵੀ ਮਤਲਬ ਮੇਰੇ ਕਰਕੇ ਇਹ ਚੇਂਜ ਹੋ ਗਈ ਹੋਵੇ ਜਾਂ ਇਹਦੇ ਕਰਕੇ ਮੈਂ ਚੇਂਜ ਹੋ ਗਿਆ ਹੋਵਾਂ। ਜ਼ਿਆਦਾ ਤੁਸੀਂ ਐਂ ਲਾ ਲਓ ਵੀ ਜਿਵੇਂ ਦੀ ਇਹ ਸੀ ਮੈਂ ਇਹਨੂੰ ਅਸੈਪਟ ਕਰ ਲਿਆ, ਜਿਵੇਂ ਦਾ ਮੈਂ ਸੀਗਾ ਇਹਨੇ ਮਤਲਬ ਉਵੇਂ ਕਬੂਲ ਕਰ ਲਿਆ। ਕਦੇ ਸਾਡੇ 'ਚ ਇਸ ਕਿਸਮ ਦਾ ਮਤਲਬ ਦਵੇਸ਼ ਜਾਂ ਦਵੰਦ ਖੜ੍ਹਾ ਨਹੀਂ ਹੋਇਆ। ਹਾਂ, ਉਹ ਮਤਲਬ ਅਵਚੇਤਨ ਤੌਰ 'ਤੇ ਜ਼ਰੂਰ ਆ ਕੁਛ ਆਦਤਾਂ, ਮਤਲਬ ਹੋ ਸਕਦਾ ਵੀ ਮੈਂ ਵੀ ਆਪਦੀਆਂ ਚੇਂਜ ਕੀਤੀਆਂ ਹੁਣ, ਪਰ ਜਾਣ ਬੁੱਝ ਕੇ ਜਾਂ ਡੈਲੀਬਰੇਟਲੀ ਜਾਂ ਮਿੱਥ ਕੇ ਜਾਂ ਪਲਾਨ ਕਰਕੇ ਵੀ ਤੁਹਾਡੀ ਆਦਤ ਮਾੜੀ ਆ, ਤੁਸੀਂ ਇਹਨੂੰ ਐਂ ਬਦਲੋ। ਨਿੱਕੀਆਂ ਮੋਟੀਆਂ ਗੱਲਾਂ ਤਾਂ ਚਲੋ ਹੁੰਦੀਆਂ ਰਹਿੰਦੀਆਂ ਘਰਾਂ 'ਚੋਂ, ਆਪਾਂ ਕਰਦੇ ਵੀ ਹਾਂ, ਪਰ ਕੋਈ ਮੇਜਰ ਇਹੋ ਜਿਹੀ ਗੱਲ ਕੋਈ ਹੈ ਨਹੀਂ ਗੀ। ਵੀ ਬੜਾ ਸੁਖਦ ਜਿਹਾ ਰਿਸ਼ਤਾ ਹੈ, ਇੱਕ ਦੂਜੇ ਨੂੰ ਸੰਪੂਰਨ ਆਜ਼ਾਦੀ ਵਾਲੀ ਗੱਲ ਨਹੀਂ ਹੁੰਦੀ ਜਿਵੇਂ ਜਦੋਂ ਕਿ ਜੇ ਕੋਈ ਮਾੜੀਆਂ ਆਦਤਾਂ ਤਾਂ ਮੇਰੇ 'ਚ ਹੀ ਹੈ ਇਕੱਲੇ 'ਚ, ਇੱਕ ਨਹੀਂ ਕਾਫੀ ਨੇ। ਹਾਂ, ਅਤੇ ਪਰ ਇਹਨੇ ਕਦੇ ਨਹੀਂ ਮਤਲਬ ਵੀ ਉਹ ਡਿਸਕਸ਼ਨ ਵੀ ਹੁੰਦੀ ਹੈ ਸਾਡੀ, ਪਰ ਇਹਨੇ ਐਂ ਨਹੀਂ ਕਦੇ ਕਿਹਾ ਵੀ ਆਹ ਆਦਤ ਤੁਹਾਡੀ ਵੀ ਇਹਨੂੰ ਬੰਦ ਕਰ ਦਿਓ। ਮਤਲਬ ਉਂਝ ਗੱਲ ਹੋ ਜਾਂਦੀ ਹੈ ਵੀ ਜਿਵੇਂ ਮੈਂ ਤੁਹਾਨੂੰ ਸੁਭਾਵਿਕ ਕਹਿ ਦਾਂ ਵੀ ਰੁਪਿੰਦਰ ਮੈਨੂੰ ਤੁਹਾਡੀ ਆਹ ਗੱਲ ਚੰਗੀ ਨਹੀਂ ਲੱਗੀ, ਪਰ ਮੈਂ ਤੁਹਾਨੂੰ ਇਹ ਕਦੇ ਨਾ ਕਹਾਂ ਕਿ ਰੁਪਿੰਦਰ ਮੈਨੂੰ ਇਹ ਚੰਗੀ ਨਹੀਂ ਲੱਗਦੀ ਤਾਂ ਇਹਨੂੰ ਤੁਸੀਂ ਬਦਲ ਲਓ, ਐਂ ਨਹੀਂ ਇਹਨੇ ਕਦੇ ਕਿਹਾ। ਪਰ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਵੀ ਜਦੋਂ ਪਤਾ ਆਪਾਂ ਨੂੰ, ਮਤਲਬ ਜਿਹੜਾ ਆਪਣੀ ਮੁਹੱਬਤ ਆਪਾਂ ਨੂੰ ਇੰਨਾ ਸਨੇਹ ਕਰਦਾ ਜਿਹੜਾ ਬੰਦਾ, ਜੇ ਉਹਨੂੰ ਇਹ ਚੰਗੀ ਨਹੀਂ ਲੱਗਦੀ ਗੱਲ ਤਾਂ ਕੋਸ਼ਿਸ਼ ਕਰੋ ਕਿ ਉਹਨੂੰ ਬਦਲਿਆ ਜਾਵੇ। ਪਰ ਇਹਨੇ ਕਦੇ ਐਂ ਰੋਕਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿਸੇ ਗੱਲ ਤੋਂ ਵੀ, ਜਦੋਂ ਕਿ ਮੈਂ ਚਾਹੁੰਦਾ ਹੁੰਦਾ ਉਹ ਜਿਹੜੀ ਕੋਈ ਆਪਣੀ ਹੈਬਿਟ ਆ ਹੈ ਨਾ, ਮਤਲਬ ਉਹਦੇ ਤੋਂ ਮੈਂ ਆਪ ਖੁਦ ਪਰੇਸ਼ਾਨ, ਮੈਨੂੰ ਐਂ ਹੁੰਦਾ ਸਗੋਂ ਜੇ ਮਤਲਬ ਜ਼ੋਰ ਨਾਲ ਮੈਨੂੰ ਰੋਕੇ ਤਾਂ ਮਤਲਬ ਵੀ ਮੇਰੇ ਫਾਇਦੇ 'ਚ ਹੀ ਆ ਉਹ, ਪਰ ਇਹਦਾ ਸੁਭਾਅ ਨਹੀਂ ਹੈ ਕਿਸੇ ਵੀ ਰਿਸ਼ਤੇ 'ਚ ਨਹੀਂ, ਮਤਲਬ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਐਂ ਨਹੀਂ ਹੈ ਨਹੀਂ ਕੋਈ ਵੀ ਪ੍ਰੈਸ਼ਰ ਪਾਉਣਾ ਕਿਸੇ 'ਤੇ ਜਾਂ ਕੋਈ ਇਸ ਤਰ੍ਹਾਂ ਦਾ ਸੁਭਾਅ।
ਇਹਨਾਂ ਨੂੰ ਜਿਵੇਂ ਸ਼ੌਂਕ ਆ ਬਹੁਤ ਜ਼ਿਆਦਾ ਘੁੰਮਣ ਫਿਰਨ ਦਾ ਹੈ ਨਾ, ਦੋਸਤਾਂ ਨਾਲ ਵੀ ਬਹੁਤ ਸਰਕਲ ਆ ਇਹਨਾਂ ਦਾ, ਵੀ ਜੇ ਕੋਈ ਘਰੇ ਆ ਜਾਵੇ ਤਾਂ ਇਹ ਜਵਾਬ ਨਹੀਂ ਦੇ ਸਕਦੇ। ਤੁਹਾਨੂੰ ਇਸ ਚੀਜ਼ ਦੀ ਤੰਗੀ ਲੱਗਦੀ ਹੈ? ਤੁਸੀਂ ਹੁਣ ਜਿਵੇਂ ਜੋਬ ਵੀ ਕਰਦੇ ਹੋ ਵੀ ਨਹੀਂ ਇੰਨੀਆਂ ਜ਼ਿੰਮੇਵਾਰੀਆਂ, ਤੁਸੀਂ ਘਰੋਂ ਵੀ ਤੁਰੇ ਰਹਿੰਦੇ ਹੋ ਹੈ ਨਾ, ਆਪਾਂ ਨੂੰ ਮੈਂ ਵੀ ਕਈ ਵਾਰੀ ਅੱਕ ਜਾਂਦੀ ਹੁੰਦੀ ਹਾਂ ਵੀ ਨਹੀਂ ਇਕੱਲੇ ਨਹੀਂ ਸੰਭਾਲ ਸਕਦੇ ਤੁਸੀਂ ਹੈ ਨਾ, ਅਤੇ ਤੁਹਾਡਾ ਹੋਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਤੰਗੀ ਲੱਗਦੀ ਨਹੀਂ ਇਸ ਚੀਜ਼ ਨਾਲ?
ਨਹੀਂ, ਵੀ ਮਤਲਬ ਕਿ ਪਹਿਲਾਂ ਤੋਂ ਹੀ ਇੰਨਾ ਆਉਂਦੇ ਜਾਂਦੇ ਨੇ, ਤਾਂ ਫਿਰ ਉਹ ਮੈਨੂੰ ਐਂ ਲੱਗਦਾ ਹੀ ਨਹੀਂ ਗਾ ਕੋਈ ਨਵੀਂ ਚੀਜ਼ ਹੈ ਇਹਨਾਂ ਵਿੱਚ ਇਹ, ਜਾਂ ਹੁਣ ਇਹ ਨਵਾਂ ਕੋਈ ਰੂਟੀਨ ਬਣ ਗਿਆ ਇਹਨਾਂ ਦਾ। ਪਹਿਲਾਂ ਤੋਂ ਹੀ ਇਹੋ ਜਿਹਾ ਹੀ ਰੂਟੀਨ ਹੈ ਇਹਨਾਂ ਦਾ, ਅਤੇ ਫਿਰ ਉਹ ਹੈਬਿਟ ਬਣੀ ਹੋਈ ਹੈ।
ਤੁਸੀਂ ਸਮਾਂ ਨਹੀਂ ਮੰਗਦੇ ਵੀ ਨਹੀਂ ਜਿਹੜਾ ਬਾਹਰ ਲੋਕਾਂ ਨੂੰ ਸਮਾਂ ਦਿੱਤਾ ਜਾਂਦਾ ਹੈ, ਘਰ 'ਚ ਦਿਓ ਬੱਚਿਆਂ ਨੂੰ?
ਨਹੀਂ, ਉਹ ਪਹਿਲਾਂ ਲੱਗਦਾ ਹੁੰਦਾ ਸੀਗਾ, ਹੁਣ ਅੱਗੇ ਨਾਲੋਂ ਇਹਨਾਂ ਦਾ ਵੀ ਫਰਕ ਪੈ ਗਿਆ ਥੋੜ੍ਹਾ ਜਿਹਾ। ਅਤੇ ਇੱਕ ਥੋੜ੍ਹਾ ਜਿਹਾ ਮੈਂ ਬੱਚੇ ਵੱਡੇ ਹੋ ਗਏ, ਮੈਂ ਬਾਹਲੀ ਬਿਜ਼ੀ ਹੋ ਗਈ ਬੱਚਿਆਂ 'ਚ, ਹੁਣ ਨਹੀਂ ਲੱਗਦਾ ਗਾ।
ਤੁਸੀਂ ਭਾਈ ਡਰਿੰਕ ਕਰਦੇ ਹੋ?
ਹਾਂਜੀ।
ਇਹਨਾਂ ਨੂੰ ਓਬਜੈਕਸ਼ਨ ਹੈ ਇਸ ਚੀਜ਼ ਤੋਂ?
ਨਹੀਂ, ਇਹ ਕੋਈ ਜ਼ਾਹਰਾ ਤੌਰ 'ਤੇ ਤਾਂ ਨਹੀਂ ਕਦੇ, ਪਰ ਇਹ ਤਾਂ ਵੈਸੇ ਹਰੇਕ ਪਤਨੀ ਨੂੰ ਹੀ ਹੁੰਦਾ, ਹਰੇਕ ਬੀਵੀ ਨੂੰ ਹੀ ਹੁੰਦਾ ਵੀ ਉਹ ਮਤਲਬ, ਪਰ ਇਹਨੇ ਆ ਵੀ ਨਾ ਬਿਲਕੁਲ ਨਾ ਪੀਓ, ਇਹ ਤਾਂ ਕਦੇ ਨਹੀਂ ਰਿਹਾ ਇਹਨੂੰ। ਹਾਂ, ਮਤਲਬ ਇਹ ਹੁੰਦਾ ਵੀ ਕਿਤੇ ਵਿਆਹ ਸ਼ਾਦੀ ਬਾਹਰ ਅੰਦਰ ਗਏ ਵੀ ਮੇਰੇ ਪੀਣ ਤੋਂ ਸਮੱਸਿਆ ਨੂੰ ਕੋਈ ਸ਼ਰਾਬ ਤੋਂ ਨਹੀਂ ਹੈ, ਉਹ ਇਹ ਆ ਵੀ ਕਿ ਮੇਰੀ ਸਿਹਤ ਇਹਦੇ ਨਾਲ ਜੇ ਮਤਲਬ ਖਰਾਬ ਹੁੰਦੀ ਹੈ ਤਾਂ ਫਿਰ ਇਹਨੂੰ ਐਂ ਹੁੰਦਾ ਵੀ ਮਤਲਬ ਉੱਤੇ ਜੇ ਤੁਸੀਂ ਇੰਨੀ ਜ਼ਿਆਦਾ ਵਿਆਹ 'ਚ ਪੀ ਲਈ ਜਾਂ ਅਗਲੇ ਦਿਨ ਮਤਲਬ ਫਰੈਸ਼ ਨਹੀਂ ਉੱਠੇ ਹੈ ਨਾ, ਜਾਂ ਤੁਹਾਡੇ ਚਿਹਰੇ ਤੋਂ ਪਤਾ ਲੱਗ ਰਿਹਾ ਕਿ ਰਾਤ ਡਰਿੰਕ ਵੱਧ ਹੋ ਗਈ, ਤਾਂ ਇਹਦਾ ਮਤਲਬ ਸਿਹਤ 'ਤੇ ਅਸਰ ਕਰੂਗੀ। ਉਹੋ ਜਿਹੇ ਨੁਕਤਿਆਂ ਨੂੰ ਲੈ ਕੇ ਹੁੰਦਾ। ਅਦਰਵਾਈਜ਼ ਮਤਲਬ ਡਰਿੰਕ ਕਰਕੇ ਮੈਂ ਵੀ ਕਦੇ ਐਂ ਨਹੀਂ ਹੋਇਆ ਵੀ ਕਦੇ ਕਿਸੇ ਨੂੰ ਕੋਈ ਮਾੜਾ ਚੰਗਾ ਬੋਲਿਆ ਹੋਵੇ ਜਾਂ ਕਦੇ ਕੋਈ ਰਾਹ ਖੜ੍ਹੇ ਕੋਈ ਇਹੋ ਜਿਹੀ ਗੱਲ ਹੋਈ ਹੋਵੇ। ਪਰ ਉਹ ਹੈਲਥ ਇਸ਼ੂਜ਼ ਜਦੋਂ ਆ ਜਾਂਦੇ ਆ ਫਿਰ ਇਹਨੂੰ ਲੱਗਦਾ ਹੁੰਦਾ। ਇਕਨੋਮਿਕਲੀ ਵੀ ਨਹੀਂ ਸੋਚਦੀ ਇਹ ਵੀ ਇਹ 'ਤੇ ਪੈਸਾ ਖਰਚ ਹੁੰਦਾ, ਉਹ ਵੀ ਨਹੀਂ। ਹਾਂ,
ਇੰਨੇ ਠੰਡੇ ਸੁਭਾਅ ਦੀ ਕੁੜੀ ਤੁਸੀਂ ਕਿੱਥੋਂ ਲੱਭ ਕੇ ਲਿਆਏ?
ਉਹ ਮੈਂ ਤਾਂ ਅੱਗੇ ਗੱਲ ਕਰਦਾ ਹੁੰਦਾ, ਮੈਂ ਕਿਹਾ ਪਰਮਾਤਮਾ ਨਾ ਸਾਰੀਆਂ ਚੀਜ਼ਾਂ ਨੂੰ ਬੈਲੈਂਸ 'ਚ ਹੀ ਰੱਖਦਾ। ਆਪਾਂ ਕਾਹਲੇ ਪੈ ਜਾਂਦੇ ਹਾਂ ਵੀ ਮੇਰੇ ਕੋਲ ਆਹ ਨਹੀਂ ਮਿਲਿਆ, ਮੈਨੂੰ ਐਂ ਨਹੀਂ ਹੋਇਆ, ਉਹ ਫਲਾਨੇ ਦਾ ਤਾਂ ਐਂ ਹੋਈ ਜਾਂਦਾ। ਮਤਲਬ ਜਿਵੇਂ ਜੇ ਮੈਂ ਦੇਖਿਆ ਜਾਂ ਜ਼ਿੰਦਗੀ ਦਾ ਮੇਰਾ ਤਜਰਬਾ, ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਤੁਹਾਡੀ ਨੀਤ ਜੀ ਸਿੱਧੀ ਹੈ ਨਾ, ਜੇ ਤੁਸੀਂ ਕਿਸੇ ਦਾ ਚੰਗਾ ਬੇਸ਼ੱਕ ਨਾ ਕਰੋ, ਜੇ ਤੁਸੀਂ ਕਿਸੇ ਦਾ ਮਾੜਾ ਨਹੀਂ ਕੀਤਾ ਕਦੇ, ਤਾਂ ਤੁਹਾਡਾ ਕੰਮ ਨਹੀਂ ਕੋਈ ਰੁਕਦਾ ਜ਼ਿੰਦਗੀ ਦੇ ਵਿੱਚ। ਠੀਕ ਆ, ਮਾੜੇ ਮੋਟੇ ਹਰਡਲਸ ਆਉਂਦੇ ਰਹਿੰਦੇ ਆ ਜਾਂ ਕੋਈ ਦੇਰ ਸਵੇਰ ਛੋਟੀ ਮੋਟੀ ਹੋ ਸਕਦੀ ਹੈ। ਤਾਂ ਮੈਨੂੰ ਵੀ ਐਂ ਲੱਗਦਾ ਹੁੰਦਾ ਕਿ ਵੀ ਬਾਕੀ ਜਿੰਨੇ ਕੁ ਜ਼ਿੰਦਗੀ 'ਚ ਕੋਈ ਕਸ਼ਟ ਦੇਖੇ, ਦੁੱਖ ਦੇਖੇ, ਤਾਂ ਉਹ ਰੱਬ ਨੇ ਫਿਰ ਸਾਰੇ ਲਾਂਭੇ ਲੂੰਬੇ ਲਾਹ ਕੇ ਅਤੇ ਵੀ ਇਹਨੂੰ ਭੇਜਤਾ ਵੀ ਆਹ ਚੱਕ ਤੇਰੇ ਲਾਂਭੇ ਲਾਹੇ। ਔਰ ਇਹ ਅਸਲੀਅਤ ਹੈ ਰੁਪਿੰਦਰ। ਇੱਕ ਤਾਂ ਹੁੰਦੀ ਹੈ ਨਾ ਇੰਟਰਵਿਊ ਚੱਲ ਰਹੀ ਹੈ ਅਤੇ ਚਲੋ ਆਪਾਂ ਇਹ ਗੱਲ ਕਹਿ ਦਿਓ ਹੈ ਨਾ ਵੀ ਪਤਨੀ ਕੋਲੇ ਬੈਠੀ ਹੈ ਜਾਂ ਮਤਲਬ ਲੋਕਾਂ ਨੇ ਦੇਖਣੀ ਹੈ, ਜੇ ਐਂ ਨਹੀਂ ਹੈਗੀ ਗੱਲ, ਇਹ ਮੇਰੇ ਢਿੱਡ ਦੀ ਗੱਲ ਹੈ, ਮਤਲਬ ਮੇਰੇ ਦਿਲ ਦੀ ਗੱਲ ਹੈ। ਇਹ ਗੱਲ ਮੈਂ ਇਹਦੇ ਸਾਹਮਣੇ ਵੀ ਨਹੀਂ ਸ਼ਾਇਦ ਕਦੇ ਐਕਸਪ੍ਰੈਸ ਕੀਤੀ ਹੋਣੀ ਵੀ ਮੈਂ ਤੈਨੂੰ ਇੰਨਾ ਚਾਹੁੰਦਾ, ਜਾਂ ਮਤਲਬ ਮੇਰੇ ਹੁਣ ਯਾਦ ਆ ਗਈ ਗੱਲ, ਆਪਾਂ ਫੋਨ 'ਤੇ ਗੱਲ ਕਰ ਰਹੇ ਸੀ, ਤੂੰ ਸਮਝ ਸਕਦੀ ਹੈ ਇਹਦੇ ਨਾਲੋਂ ਵੱਧ ਤੂੰ ਸਮਝ ਸਕਦੀ ਹੈ ਇਸ ਗੱਲ ਨੂੰ।
ਬਿਲਕੁਲ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀ ਅਗਲੀ ਗੱਲ 'ਚ, ਮੈਂ ਕਿਹਾ ਵੀ ਇਹ ਮੇਰੇ ਨਾਲ ਫੋਨ 'ਤੇ ਗੱਲ ਕਰ ਰਹੇ ਸੀ ਤੁਹਾਡੇ ਬਾਰੇ ਅਤੇ ਉਹ ਰੋ ਪਏ ਸੀ ਹੈ ਨਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਵੀਰ ਜੀ ਪਹਿਲਾ ਬੰਦਾ ਏ ਜਿਹੜਾ ਮਤਲਬ ਸੁਣਿਆ ਹੈ ਕਿ ਹਾਂ ਉਹ ਆਪਣੀ ਪਤਨੀ ਬਾਰੇ ਗੱਲ ਕਰ ਰਿਹਾ ਅਤੇ ਉਹ ਇਮੋਸ਼ਨਲ ਹੋ ਗਿਆ ਨਾ। ਅਤੇ ਜਿਵੇਂ ਉਹਨਾਂ ਨੇ ਕਿਹਾ ਅੱਜ ਹੀ ਉਹਨਾਂ ਨੇ ਐਕਸਪ੍ਰੈਸ ਕੀਤਾ ਤੁਹਾਨੂੰ, ਇਹ ਸੱਚੀ ਗੱਲ ਆ ਕਿ ਉਹ ਤੁਹਾਨੂੰ ਬਹੁਤ ਜ਼ਿਆਦਾ ਮੁਹੱਬਤ ਕਰਦੇ ਨੇ ਹੈ ਨਾ। ਅਤੇ ਨੋਰਮਲ ਜ਼ਿੰਦਗੀ ਚੱਲਦੀ ਹੁੰਦੀ ਹੈ ਜਦੋਂ ਆਪਣਾ ਵਿਆਹ ਹੁੰਦਾ ਨਾ, ਕੋਈ ਛੋਟੀ ਮੋਟੀਆਂ ਚੀਜ਼ਾਂ ਜਿਵੇਂ ਆਪਾਂ ਕਹਿੰਦੇ ਹਾਂ ਵੀ ਨੋਰਮਲ ਲੜਾਈਆਂ ਹੋ ਗਈਆਂ, ਸ਼ਿਕਵੇ ਸ਼ਿਕਾਇਤਾਂ ਹੋ ਗਏ, ਫਿਰ ਆਪਾਂ ਇਕੱਠੇ ਹੋ ਜਾਂਦੇ ਹਾਂ। ਪਰ ਐਵੇਂ ਜ਼ਿੰਦਗੀ ਦਾ ਕੋਈ ਪੁਆਇੰਟ ਆਇਆ ਵੀ ਜਿੱਥੇ ਲੱਗਿਆ ਵੀ ਨਹੀਂ ਸਾਨੂੰ ਹੁਣ ਅਜੇ ਬਹੁਤ ਸਾਥ ਦੀ ਜ਼ਰੂਰਤ ਸੀਗੀ ਅਤੇ ਇੱਕ ਦੂਜੇ ਨੂੰ ਕਿਤੇ ਦੂਰ ਮਹਿਸੂਸ ਕੀਤਾ ਹੋਵੇ, ਜਿਵੇਂ ਤੁਹਾਨੂੰ ਇੱਕ ਫਿਜ਼ੀਕਲ ਪ੍ਰੋਬਲਮ ਜਦੋਂ ਆਈ ਹੈ ਨਾ, ਤਾਂ ਉਹ ਵੇਲਾ ਕਿਵੇਂ ਦਾ ਸੀਗਾ ਤੁਹਾਡਾ?
ਬਹੁਤ ਪਹਿਲਾਂ ਤਾਂ ਇਹ ਸੀਗਾ ਨਾ ਵੀ ਐਂ ਲੱਗਦਾ ਸੀਗਾ ਵੀ ਹੁਣ ਤਾਂ ਜ਼ਿੰਦਗੀ ਇੱਥੇ ਹੀ ਖਤਮ ਹੋ ਜੂਗੀ ਹੈ ਨਾ, ਵੀ ਸਰਵਾਈਵ ਕਰਨਾ ਔਖਾ ਹੈ। ਅਤੇ ਪਰ ਫਿਰ ਵੀ ਐਂ ਸੀਗਾ ਵੀ ਸਾਡਾ ਇੱਕ ਦੂਜੇ ਦਾ ਸਾਥ ਸੀ ਅਤੇ ਹਜੇ ਹੋਰ ਲਿਖਿਆ ਸੀ ਅਤੇ ਫਿਰ ਵੀ ਬਿਮਾਰੀ ਕੱਟੀ ਗਈ ਅਤੇ ਮੈਂ ਠੀਕ ਹੋ ਗਈ।
ਅੱਛਾ।
ਕਿੰਨੇ ਸਾਲ ਪਹਿਲਾਂ ਤੁਹਾਨੂੰ ਹੋਇਆ ਸੀ ਕੈਂਸਰ ਡਾਇਗਨੋਸ?
ਮੈਨੂੰ 2012 'ਚ ਹੋ ਗਿਆ ਸੀਗਾ ਵੀ ਮਤਲਬ ਕਿ ਡਾਇਗਨੋਸ ਵੀ ਮੈਂ ਵੀ ਸੀਗਾ ਵੀ ਮਤਲਬ ਕਿ ਹੈਗਾ ਹੈ ਨਾ, ਪਰ ਨਾ ਮਤਲਬ ਕਿ ਜਿਵੇਂ ਐ ਨਹੀਂ ਹੁੰਦਾ ਵੀ ਹੋਰ ਕਿਸੇ ਡਾਕਟਰ ਤੋਂ ਡਾਇਗਨੋਸ ਨਹੀਂ ਹੋ ਰਿਹਾ ਸੀਗਾ, ਪਰ ਮੈਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀ। ਅਤੇ ਫਿਰ 13 ਵਿੱਚ ਵੀ ਮਤਲਬ ਕਿ ਡਾਇਗਨੋਸ ਹੋ ਗਿਆ ਅਤੇ ਮੇਰੀ ਸਰਜਰੀ ਵੀ ਹੋ ਗਈ। ਅਤੇ ਜਦੋਂ ਸਰਜਰੀ ਹੋਈ ਤਾਂ ਉਹਨਾਂ ਨੇ ਕਿਹਾ ਸੀ ਕਿ ਇੱਕ ਸਾਲ ਤੋਂ ਗਰੋਥ ਕਰ ਰਿਹਾ ਸੀ ਤੁਹਾਡੀ ਬੋਡੀ 'ਚ, ਅਤੇ ਫਿਰ ਕੀਮੋਥੈਰੇਪੀ ਅਤੇ ਰੇਡੀਏਸ਼ਨ ਵਗੈਰਾ ਤਾਂ। ਹਾਂਜੀ।
ਤੇ ਤੁਸੀਂ ਮਤਲਬ ਤੁਹਾਡੇ ਤੇ ਕਿਵੇਂ ਦਾ ਸੀ ਉਹ ਟਾਈਮ?
ਮੈਂ ਤਾਂ ਰੁਪਿੰਦਰ ਵੀ ਵੈਸੇ ਹੀ ਕਮਜ਼ੋਰ ਦਿਲ ਇਨਸਾਨ ਆ ਰਿਸ਼ਤਿਆਂ ਦੇ ਮਾਮਲੇ 'ਚ। ਉਲਟ ਸੀ ਗੱਲ ਸਾਰੀ, ਉਹ ਸਾਰਾ ਜਿਹੜਾ ਐਪੀਸੋਡ ਸੀਗਾ ਵੀ ਡੋਲਣਾ ਤਾਂ ਇਹਨੂੰ ਚਾਹੀਦਾ ਸੀ ਜਿਹਦੀ ਜਾਨ 'ਤੇ ਬਣੀ ਹੋਈ ਹੈ। ਇੱਕ ਪ੍ਰੋਬਲਮ ਇਹ ਹੋਈ ਵੀ ਜਦੋਂ ਮਾੜੀ ਮੋਟੀ ਪ੍ਰੋਬਲਮ ਆਉਣੀ ਸ਼ੁਰੂ ਹੋਈ ਨਾ, ਤੇ ਮਤਲਬ ਡਾਕਟਰ ਦੇ ਗਏ, ਟੈਸਟ ਕਰਵਾਇਆ, ਉਹ ਟੈਸਟ 'ਚ ਆ ਗਿਆ ਕਿ ਪੋਜ਼ੀਟਿਵ ਹੈ, ਇਹਨੂੰ ਕੈਂਸਰ ਹੈ। ਪਰ ਉਹ ਪਤਾ ਨਹੀਂ ਕਿਉਂ ਡਾਕਟਰ ਨੇ ਮਤਲਬ ਉਹ ਤੋਂ ਸਹੀ ਤਰ੍ਹਾਂ ਰੀਡ ਨਹੀਂ ਕੀਤਾ ਉਹਨੇ ਰਿਪੋਰਟ ਨੂੰ ਜਾਂ ਕਿਵੇਂ, ਉਹਨੇ ਇਹ ਗੱਲ ਉਹਨੇ ਇਹ ਗੱਲ ਕਹਿਤੀ ਵੀ ਨਹੀਂ ਹੈ ਨਹੀਂ ਕੈਂਸਰ ਤੈਨੂੰ, ਵੀ ਉਹ ਬੇਟਾ ਦੁੱਧ ਪੀਂਦਾ ਸੀ ਉਦੋਂ, ਕੋਈ ਸਾਲ 8 ਕੁ ਮਹੀਨਿਆਂ ਦਾ ਸੀਗਾ, ਅਤੇ ਇਸ ਕਰਕੇ ਉਹ ਗਿਲਟੀ ਸੀ ਮਤਲਬ ਛਾਤੀ 'ਚ, ਅਤੇ ਉਹਦੇ ਕਰਕੇ ਹੋ ਗਈ ਹੋਣੀ ਆ।
ਉਦੋਂ ਬੇਟਾ ਛੋਟਾ ਸੀ।
ਅਤੇ ਉਹਨੇ ਕੋਈ ਮਤਲਬ ਲਿਖਤਾ ਟੈਬਲੇਟ ਜਿਹੀਆਂ ਵੀ ਆਹ ਲੈਣੀਆਂ ਤਾਂ ਲੈ ਲਓ, ਨਹੀਂ ਤਾਂ ਇਹ ਆਪੇ ਹੀ ਖੁਰਖਰ ਜਾਂਦੀ ਹੁੰਦੀ ਹੈ। ਅਤੇ ਉਹ ਅਸੀਂ ਬੇਫਿਕਰੇ ਹੋ ਗਏ। ਉਹ ਤਾਂ ਇਸ ਗੱਲ ਤੋਂ ਐਂ ਲਾ ਲਓ ਵੀ 7-8 ਮਹੀਨੇ ਹੋਰ ਟੱਪ ਗਏ, ਅਤੇ ਫਿਰ ਮਤਲਬ ਦੁਬਾਰਾ ਜਦੋਂ ਕੋਈ ਟੈਸਟ ਕਰਵਾਇਆ, ਉਹ ਕਹਿੰਦੇ ਵੀ ਇਹ ਤਾਂ ਬੜੇ ਦੇਰ ਦੀ ਸੀਗਾ ਵੀ ਉਹ ਰਿਪੋਰਟ 'ਚ ਨਿਲ ਹੈ ਪਹਿਲਾਂ ਵਾਲੀ 'ਚ। ਉਹ ਕਹਿੰਦੇ ਲਿਆਓ, ਜਦੋਂ ਦੇਖਿਆ ਉਹ ਕਹਿੰਦੇ ਸਾਫ਼ ਦਿਸੀ ਜਾਂਦਾ, ਪਤਾ ਨਹੀਂ ਕਿਵੇਂ ਹੁਣ ਰੱਬ ਜਾਣੇ ਉਹ ਕੋਈ ਡਾਕਟਰ ਕਿਹੜਾ ਕੋਈ ਦੁਸ਼ਮਣ ਸੀ। ਉਹ ਕੁੱਲ ਮਿਲਾ ਕੇ ਵੀ ਜਦੋਂ ਦੁਬਾਰਾ ਫਿਰ ਇਹ ਸਾਰਾ ਐਪੀਸੋਡ ਹੋਇਆ, ਉਦੋਂ ਤਾਂ ਉਹ ਡਾਕਟਰ VK Sharda ਤੁਹਾਡੇ ਪਟਿਆਲੇ ਦੀ ਨਾਭੇ ਤੋਂ, ਮੈਨੂੰ ਹਾਲੇ ਤੱਕ ਉਹ ਸ਼ਬਦ ਨਹੀਂ ਭੁੱਲਦੇ। ਉਹ ਕਹਿੰਦੇ ਵੀ 3 ਸਟੇਜਾਂ ਹੁੰਦੀਆਂ ਇਹਦੀਆਂ, ਫਸਟ, ਸੈਕਿੰਡ, ਥਰਡ, ਉਦੋਂ ਬਾਅਦ ਮਤਲਬ ਚੌਥੀ ਕਹਿ ਲਓ, ਪੰਜਵੀਂ ਕਹਿ ਲਓ, ਸੱਤਵੀਂ ਕਹਿ ਲਓ, ਵੀ ਉਹ ਜਿਹੜੀ ਸਿਰੇ ਵਾਲੀ ਹੋਈ ਆ ਇਹਦੀ। ਅਤੇ ਵੀ ਇਹ ਤਾਂ ਕਿਸਮਤ ਹੈ, ਮਤਲਬ ਇਲਾਜ ਮੈਂ ਕਰ ਲੈਣਾ ਸ਼ੁਰੂ, ਪਰ ਚਾਂਸ ਕੋਈ ਨਹੀਂ ਹੈਗਾ ਜੀ। ਅਤੇ ਦੇਖ ਲਓ ਪਰਮਾਤਮਾ ਦੀ, ਹਾਂ ਬਹੁਤ ਜ਼ਿਆਦਾ ਸਪਰੈਡ ਮਤਲਬ ਹੋ ਗਿਆ ਸੀਗਾ।
ਕਿਉਂਕਿ ਸਪਰੈਡ ਹੋ ਗਿਆ ਸੀ।
ਪਰ ਇਹਦੀ ਜਿਹੜੀ ਆਪਦੀ will power ਸੀ ਨਾ, ਹਾਂ, ਮੈਂ ਹੁਣ ਗੱਲ ਛੇੜਨੀ ਨਹੀਂ ਚਾਹੁੰਦਾ, ਮੈਂ ਭਾਵੁਕ ਹੋ ਜਾਂਦਾ, ਮਤਲਬ ਉਹ ਗੱਲਾਂ 'ਚ ਨਹੀਂ ਮੈਂ ਡੂੰਘੀਆਂ 'ਚ ਪੈਂਦਾ। ਜਿਸ ਦਿਨ ਇਹਦੀ ਸਰਜਰੀ ਹੋਣੀ ਸੀ, ਅਸੀਂ ਯੂਨੀਵਰਸਿਟੀ 'ਚੋਂ, ਆਪਣੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਿਸੇ ਦੋਸਤ ਕੋਲੇ ਠਹਿਰੇ ਹੋਏ ਸੀ, ਉੱਥੋਂ ਸਵੇਰੇ ਜਾ ਰਹੇ ਹਾਂ ਆਪਰੇਟ ਕਰਾਉਣ। ਉਦੋਂ ਪਹਿਲਾਂ ਇਹਦੇ ਇੱਕ ਕੀਮੋ ਲੱਗ ਚੁੱਕੀ ਹੈ, ਵਾਲ ਝੜ ਚੁੱਕੇ ਆ ਅੱਧੇ, ਅਤੇ ਹਸਪਤਾਲ ਨੂੰ ਜਾ ਰਹੇ ਹਾਂ। ਅਤੇ ਮਤਲਬ ਇਹ ਕਹਿੰਦੀ ਮੈਂ ਪਤਾ ਨਹੀਂ ਗੋਲ ਕੀ ਕਿਹਾ ਸੀ, ਕੀ ਕਹਿਣਾ
ਨਹੀਂ, ਉਹ ਰਾਤ ਨੂੰ, ਕਿਉਂਕਿ ਉਹਨਾਂ ਨੇ ਨਾ ਸਾਨੂੰ ਕਿਹਾ ਵੀ 10 ਵਜੇ ਤੋਂ ਬਾਅਦ ਨਹੀਂ ਇਹਨੂੰ ਕੁਛ ਖਵਾਉਣਾ ਗਾ, ਅਤੇ ਉਦੋਂ ਪਹਿਲਾਂ ਜਿੰਨਾ ਮਰਜ਼ੀ ਖਾ ਲਓ, ਹੈ ਨਾ।
ਹਾਂ,
ਅਤੇ ਮੇਰਾ ਆਪਰੇਸ਼ਨ ਹੋਇਆ ਸੀਗਾ 16 ਅਗਸਤ ਨੂੰ, ਅਤੇ 15 ਅਗਸਤ ਨੂੰ ਅਸੀਂ ਇੱਥੋਂ ਗਏ ਸੀ, ਕਿਉਂਕਿ ਕਈ ਟੈਸਟ ਵੈਸੇ ਤਾਂ ਕਰਵਾ ਕੇ ਹੀ ਲੈ ਕੇ ਗਏ ਸੀ, ਉਹਨਾਂ ਨੇ ਕਿਹਾ ਸੀ ਕਰਵਾ ਲਿਆਓ ਜੇ ਆਪਦੇ ਸ਼ਹਿਰੋਂ, ਅਤੇ ਵੀ ਕੁਛ ਐਂ ਸੀਗਾ ਵੀ ਉੱਥੇ ਹੀ ਪਹੁੰਚ ਕੇ ਹੋਣੀ ਸੀਗੀ ਹੈ ਨਾ। ਅਤੇ ਰਸਤੇ ਵਿੱਚ ਨਾ ਵੀ ਮੈਨੂੰ ਪਤਾ ਸੀ ਵੀ ਇੱਕ ਕੀਮੋ ਤਾਂ ਲੱਗ ਗਈ, ਉਹ ਤੋਂ ਬਾਅਦ ਫਿਰ ਹਫ਼ਤਾ 10 ਦਿਨ ਤਾਂ ਮੈਂ ਵੀ ਬਹੁਤ ਔਖੀ ਰਹੀ ਕੀਮੋ ਤੋਂ ਬਾਅਦ। ਅਤੇ ਫਿਰ ਵੀ ਮਤਲਬ ਕਿ ਵੀ ਇਹ ਹੁਣ ਆਪਰੇਸ਼ਨ ਹੋਣਾ ਸੀਗਾ। ਮੈਂ ਸੋਚਿਆ ਵੀ ਮੈਨੂੰ ਨਾ ਵੀ ਮਤਲਬ ਕਿ ਵੀ ਮੈਂ ਬਾਹਰ ਦੀਆਂ ਚੀਜ਼ਾਂ ਖਾਣ ਦੀ ਬਹੁਤ ਸ਼ੌਕੀਨ ਹੈ ਨਾ। ਮੈਂ ਇਹਨਾਂ ਨੂੰ ਕਿਹਾ ਨਾ ਵੀ ਮੈਂ ਤਾਂ ਮਨਚੂਰੀਅਨ ਖਾ ਕੇ ਜਾਣਾ, ਵੀ ਫਿਰ ਮੇਰੇ ਫਿਰ ਕੀਮੋ ਸ਼ੁਰੂ ਹੋ ਜਾਣੀ ਹੈ, ਫਿਰ ਵੀ ਐਂ ਹੋਣਾ ਵੀ ਇਹ ਸਰਕਲ ਤਾਂ ਹੁਣ ਮੈਨੂੰ ਪਤਾ ਵੀ ਸਾਲ ਡੇਢ ਸਾਲ ਹੀ ਚੱਲੀ ਜਾਣਾ।
ਮਨਚੂਰੀਅਨ
ਨਾਲੇ ਮੈਨੂੰ ਪਤਾ ਸੀਗਾ ਵੀ ਮੇਰਾ ਵੀ ਐਂ ਆ ਵੀ ਇੰਨੀ ਵੀ ਸਟੇਜ ਲਾਸਟ ਸਟੇਜ ਹੀ ਹੈਗੀ ਆ, ਪਰ ਮੈਨੂੰ ਨਾ ਵੀ ਇਹ ਖਾਣ ਪੀਣ ਦਾ ਬੜਾ ਸੀ ਹੈ ਨਾ। ਅਤੇ ਵੀ ਫਿਰ ਅਸੀਂ ਮਨਚੂਰੀਅਨ ਖਾ ਕੇ ਗਏ ਰਸਤੇ ਵਿੱਚੋਂ ਹੈ ਨਾ। ਫਿਰ ਉਹਨਾਂ ਨੇ ਵੀ ਮਤਲਬ ਕਿ ਅਸੀਂ ਹੋਸਪਿਟਲ ਪਹੁੰਚੇ, ਉਹਨਾਂ ਨੇ ਸਾਰਾ ਵੀ ਜਿਹੜੀਆਂ ਕੋਈ ਉਹ ਲੈਣਾ ਸੀ ਸੈਂਪਲ ਵਗੈਰਾ ਲੈ ਲਏ। ਅਤੇ ਫਿਰ ਉਹ ਕਹਿੰਦੇ ਵੀ ਤੁਸੀਂ ਹੁਣ ਜਾ ਸਕਦੇ ਹੋ, ਕੱਲ੍ਹ ਨੂੰ ਤੁਸੀਂ ਆਇਓ ਜੀ, ਆਹ ਟੈਬਲੇਟ ਰਾਤ ਨੂੰ 10 ਵਜੇ ਲੈਣੀ ਹੈ ਥੋੜ੍ਹੇ ਜਿਹੇ ਪਾਣੀ ਨਾਲ, ਉਸ ਤੋਂ ਬਾਅਦ ਕੁਛ ਨਹੀਂ ਖਾਣਾ। ਮੈਂ ਕਿਹਾ ਨਾ ਮੇਰੀ ਭੈਣ ਵੀ ਮੇਰੇ ਨਾਲ ਸੀ ਗਈ ਵੀ ਹੈ ਨਾ। ਮੈਂ ਕਿਹਾ ਵੀ ਹੁਣ ਬਿੰਦੂ ਵੀ 5-6 ਵਜੇ ਆ ਹੈ ਨਾ, ਵੀ 10 ਵਜੇ ਤੱਕ ਆਪਣੇ ਕੋਲੇ ਟਾਈਮ ਹੈਗਾ, ਆਪਾਂ ਨਾ ਵੀ ਜਿਹੜੀਆਂ ਜਿਹੜੀਆਂ ਵਧੀਆ ਚੀਜ਼ਾਂ ਨਾ ਪਹਿਲਾਂ ਤਾਂ ਆਪਾਂ ਆ ਵੀ ਐਂ ਕਰਦੇ ਹਾਂ, ਗੇੜਾ ਕੱਢਦੇ ਹਾਂ ਹੈ ਨਾ, ਵੀ ਫਿਰ ਆਪਾਂ ਉਹ ਖਾਈਏ, ਗੋਲ ਗੱਪੇ ਖਾ, ਆਈਸਕ੍ਰੀਮ ਖਾ ਹੈ ਨਾ, ਅਸੀਂ ਸਾਰਾ ਵੀ ਸਾਰੀਆਂ ਚੀਜ਼ਾਂ ਖਾ ਕੇ ਅਤੇ ਫਿਰ ਮੈਂ ਰਾਤ ਨੂੰ ਹੁਣ ਮੈਂ ਕਿਹਾ ਲੈ ਹੁਣ ਵੱਜ ਗਏ 10, ਹੁਣ ਮੈਂ ਗੋਲੀ ਲੈਣਾ, ਹੁਣ ਇਹ ਤੋਂ ਬਾਅਦ ਤਾਂ ਮੇਰੇ ਤੋਂ ਕੁਛ ਖਾਧਾ ਨਹੀਂ ਜਾਣਾ। ਅਤੇ ਫਿਰ ਕਈ ਮਹੀਨੇ ਖਾਧਾ ਵੀ ਨਹੀਂ ਗਿਆ ਕੁਛ, ਕਿਉਂਕਿ ਕੀਮੋ ਦਾ ਸਾਈਕਲ ਚੱਲ ਪਏ ਫਿਰ ਹੈ ਨਾ।
ਜਦੋਂ ਕਿ ਰੁਪਿੰਦਰ ਜੀ ਸਰਜਰੀ ਦਾ ਆਇਆ ਸੀ ਵੀ 50-50% ਚਾਂਸ ਸੀ ਵੀ ਕਾਮਯਾਬ ਹੋਵੇ ਕਿ ਨਾ ਹੋਵੇ, ਮਤਲਬ ਉਹਦੀ will power ਦੀ ਗੱਲ ਕਰਦਾ ਵੀ ਉਸ ਤੋਂ ਪਹਿਲਾਂ ਇਹਨੂੰ ਐ ਵੀ ਮੈਂ ਆਪਦੀ ਪਸੰਦ ਦੀਆਂ ਚੀਜ਼ਾਂ ਖਾ ਲਾਂ, ਬਾਅਦ 'ਚ ਤਾਂ ਡਾਕਟਰ ਨੇ ਮਨਾ ਕਰ ਦੇਣਾ, ਇਸ ਕਿਸਮ ਦੀ will power ਆ। ਫਿਰ ਉੱਥੇ ਵੀ ਮਤਲਬ ਡਾਕਟਰ ਆਉਂਦੇ, ਇਹਨੇ ਹਰੇਕ ਨਾਲ ਪੂਰਾ ਟੋਕਟਿਵ, ਮਤਲਬ ਵੀ ਆਹ ਕਾਹਦੀ ਦਵਾਈ ਆਏ ਆ ਫਲਾਨਾ ਧੌਂਕਾ, ਪੂਰੀ ਜਾਣਕਾਰੀ। ਮਤਲਬ ਹੁਣ ਇੱਥੇ ਵੀ ਸਾਡੇ ਕੈਂਸਰ ਡਿਪਾਰਟਮੈਂਟ ਜਿਵੇਂ ਫਰੀਦਕੋਟ ਆ, ਉਹ ਜੇ ਕੋਈ ਬਹੁਤ ਕੋਈ ਯੰਗ ਪੇਸ਼ੈਂਟ ਮਤਲਬ ਆ ਜਾਂਦਾ ਤਾਂ ਉਹ ਸਾਰੇ ਇਹਦੇ ਦੋਸਤ ਬਣੇ ਹੋਏ ਆ ਡਾਕਟਰ ਇੱਥੋਂ ਦੇ, ਉਹ ਫਿਰ ਇਹਨੂੰ ਫੋਨ ਕਰਕੇ ਬੁਲਾਉਂਦੇ ਆ ਉੱਥੇ ਵੀ ਇਹਨੂੰ ਆਈ ਇੱਕ ਪੇਸ਼ੈਂਟ ਆਇਆ, ਇਹਨੂੰ ਮਾੜਾ ਜਿਹਾ ਹੌਸਲਾ ਦੇ। ਉਹ ਫਿਰ ਇਹਨੂੰ ਦਿਖਾਉਂਦੇ ਆ ਵੀ ਆਹ ਦੇਖ ਤੂੰ, ਇਹਨੂੰ ਇੰਨੇ ਚਿਰ ਹੋ ਗਿਆ ਇਹਨੂੰ, ਵੀ ਇਹਦੀ ਤਾਂ ਤੇਰੀ ਤਾਂ ਸਟੇਜ ਹੀ ਫਸਟ ਹੈ ਅਤੇ ਇਹਦੀ ਤਾਂ ਮਤਲਬ ਥਰਡ ਪਲੱਸ ਸਟੇਜ ਤੋਂ ਮੁੜ ਕੇ ਆਈ ਹੈ ਇਹ ਵੀ will power ਦੇ ਸਿਰ 'ਤੇ। ਉਹ ਡਾਕਟਰ VK Sharda ਨੇ ਵੀ ਕਿਹਾ ਸੀ ਜਦੋਂ ਬਾਅਦ 'ਚ ਹੌਲੀ ਹੌਲੀ ਠੀਕ ਹੋਣੀ ਸ਼ੁਰੂ ਹੋਈ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਤਾਂ ਉਸ ਦਿਨ ਤਾਂ ਡਰਾ ਹੀ ਦਿੱਤਾ ਸੀ। ਉਹ ਕਹਿੰਦਾ ਭਾਈ ਸਾਹਿਬ ਮਿਰਾਕਲ ਹੈ, ਕਹਿੰਦਾ ਮੈਂ ਵਰਲਡ ਲੈਵਲ ਦਾ ਸਰਜਨ ਹਾਂ, ਲਗਭਗ ਮਹੀਨੇ 'ਚ 2 ਆਪਰੇਸ਼ਨ ਅਮਰੀਕਾ ਜਾ ਕੇ ਵੀ ਕਰਦਾ, ਉੱਥੇ ਡਿਮਾਂਡ ਹੈ ਮੇਰੀ। ਕਹਿੰਦਾ ਪਰ ਇਹ ਵਾਕਈ ਮਿਰਾਕਲ ਹੈ, ਇਹਦੀ will power ਨਹੀਂ ਇਹਨੂੰ ਮੋੜ। ਕਹਿੰਦਾ ਨਹੀਂ ਹਾਂ।
ਉਹ ਨਾ ਬਾਹਲਾ ਚਿਰ ਬਾਂਹ ਬੰਨੀ ਰਹਿੰਦੀ ਆ, ਜਿਵੇਂ ਆਪਰੇਸ਼ਨ ਹੋਇਆ ਐਂ ਕਰਕੇ, ਜਿਵੇਂ 20 ਦਿਨ ਲਾ ਲਓ ਵੀ ਕੋਈ 3 ਹਫ਼ਤੇ ਜਾਂ ਇਸ ਤੋਂ ਘੱਟ ਹੈ ਨਾ, ਅਤੇ ਉਹਨੂੰ ਇੱਕ ਆਹੋ ਵੀ ਐਂ ਹੁੰਦਾ ਵੀ ਕੈਲਸ਼ੀਅਮ ਜੰਮ ਜਾਂਦਾ ਜੋੜ 'ਚ ਹੈ ਨਾ, ਅਤੇ ਫਿਰ ਉਹ ਬਾਂਹ ਨਹੀਂ ਚੱਕੀ ਜਾਂਦੀ ਗੀ ਵੀ ਇਹਦੀ ਫਿਰ ਐਕਸਰਸਾਈਜ਼ ਫਿਜ਼ੀਓਥੈਰੇਪੀ ਤੋਂ ਕਰਾਓ, ਫਿਜ਼ੀਓਥੈਰੇਪਿਸਟ ਤੋਂ ਕਰਾਓ ਜਾਂ ਕਿਵੇਂ ਵੀ, ਫਿਰ ਵੀ ਐਂ ਹੁੰਦਾ ਵੀ ਜੋੜ ਮੂਵੇਬਲ ਹੁੰਦਾ ਹੈ ਨਾ। ਅਤੇ ਪਰ ਨਾ ਵੀ ਜਦੋਂ ਮੈਂ ਗਈ ਅਤੇ ਮੈਂ ਵੀ ਮੇਰੀ ਬਾਂਹ ਖੋਲ੍ਹੀ ਅਤੇ ਉਹ ਬਾਂਹ ਪਤਾ ਹੀ ਸੀਗਾ ਉਹਨਾਂ ਨੂੰ ਤਾਂ ਪਤਾ ਸੀ, ਮੇਰੇ ਵਾਸਤੇ ਨਵੀਂ ਗੱਲ ਸੀ, ਡਾਕਟਰਾਂ ਨੂੰ ਤਾਂ ਪਤਾ ਸੀ ਵੀ ਮੇਰੀ ਬਾਂਹ ਤਾਂ ਨਹੀਂ ਸੀ ਚੱਕੀ ਜਾਂਦੀ, ਇੱਦੋਂ ਗੱਲ ਵੀ ਵੱਧ ਨਹੀਂ ਮੂਵਮੈਂਟ ਹੁੰਦੀ ਸੀਗੀ ਹੈ ਨਾ। ਮੈਂ ਕਿਹਾ ਇਹ ਆ ਕੀ ਹੋ ਗਿਆ ਮੇਰੀ ਬਾਂਹ? ਉਹ ਕਹਿੰਦੇ ਕੋਈ ਗੱਲ ਨਹੀਂ ਵੀ ਬਾਂਹ ਬੰਨੀ ਰਹੀ ਅਤੇ ਉਹ ਜੋੜ ਵਿੱਚ ਕੈਲਸ਼ੀਅਮ ਜੰਮ ਗਿਆ, ਅਤੇ ਇਹ ਤੁਸੀਂ ਨਾ ਵੀ ਐਂ ਕਰਿਓ ਜੀ ਵੀ ਫਿਜ਼ੀਓਥੈਰੇਪਿਸਟ ਤੋਂ ਵੀ ਐਕਸਰਸਾਈਜ਼ਿਸ ਕਰਵਾ ਲਓ ਜੇ, ਜਾਂ ਵੀ ਐਂ ਹੁੰਦਾ ਵੀ ਇਹ ਦੀਵਾਰ 'ਤੇ ਹੱਥ ਐਂ ਲਾਉਣਾ ਹੈ ਨਾ।
ਤੇ ਪਰ ਨਾ ਵੀ ਜਦੋਂ ਨੂੰ ਮੈਂ ਅਗਲੀ ਵਾਰੀ ਗਈ, ਮੈਂ ਗਈ 2-3 ਹਫ਼ਤਿਆਂ ਬਾਅਦ, ਮੇਰੀ ਬਾਂਹ ਸਿੱਧੀ ਹੋ ਗਈ। ਮੈਨੂੰ ਕਹਿੰਦੇ ਨੇ ਪਹਿਲਾਂ ਤਾਂ ਮੈਨੂੰ ਉਹਨਾਂ ਨੇ ਬਾਂਹ ਵੇਖੀ ਵੀ ਕਿੰਨੀ ਕੁ ਸਿੱਧੀ ਹੋ ਗਈ ਅੱਗੇ ਨਾਲੋਂ, ਹੈ ਨਾ, ਤੇ ਮੇਰੀ ਬਾਂਹ ਤਾਂ ਪੂਰੀ ਐਂ ਹੋ ਗਈ। ਕਹਿੰਦੇ ਮੈਨੂੰ ਐਂ ਦੱਸ ਵੀ ਇੰਨੀ ਛੇਤੀ ਸਿੱਧੀ ਕਿਵੇਂ ਹੋ ਗਈ? ਮੈਂ ਕਿਹਾ ਆਪੇ ਹੋ ਗਈ, ਮੈਂ ਤਾਂ ਕਿਸੇ ਫਿਜ਼ੀਓਥੈਰੇਪਿਸਟ ਦੇ ਨਹੀਂ ਗਈ ਤੇ ਮੈਂ ਕੋਈ ਐਕਸਰਸਾਈਜ਼ ਨਹੀਂ ਕੀਤੀ। ਮੈਂ ਕਿਹਾ ਬਸ ਮੈਂ ਐਂ ਸੀ ਵੀ ਥੋੜ੍ਹਾ ਜਿਹਾ ਇਹਨੂੰ ਐਂ ਕਰਦੀ ਰਹਿੰਦੀ ਸੀ ਵੀ ਪਤਾ ਸੀਗਾ ਵੀ ਹਿਲਾ ਕੇ ਠੀਕ ਹੋਣੀ ਹੈ, ਤੇ ਮੈਂ ਤਾਂ ਆਪ ਹੀ ਕਰ ਲਈ।
ਦੇਖੋ, ਇੱਥੋਂ ਇਹ ਆਪਾਂ ਨਾ ਕਹਿੰਦੇ ਵੀ ਪੁਰਾਣੀਆਂ ਕਹਾਵਤਾਂ ਬਹੁਤ ਸੱਚ ਹੁੰਦੀਆਂ ਨੇ ਨਾ, ਲਿਖਦੇ ਨੇ ਨਾ ਕਿ ਮਨ ਜੀਤੇ ਜਗ ਜੀਤ, ਹੈ ਨਾ। ਤੁਸੀਂ ਮਨ ਜਿੱਤਣਾ, ਤੁਹਾਡੀ ਆਪੇ ਸਾਰੀ ਕਹਾਣੀ ਦਰੁਸਤ ਹੋ ਸਕਦੀ ਹੈ ਨਾ। ਮੈਂ ਇਹੀ ਚੀਜ਼ ਸੋਚ ਰਹੀ ਸੀ ਵੀ ਨਹੀਂ, ਮਤਲਬ ਆਪਦੀ ਕਿਸੇ ਚੀਜ਼ ਬਾਰੇ, ਆਪਦੇ ਕਿਸੇ ਇਹੋ ਜਿਹੇ ਪਾਸਟ ਬਾਰੇ ਆਪਾਂ ਦੱਸਦੇ ਅਕਸਰ ਭਾਵੁਕ ਹੋ ਜਾਂਦੇ ਹਾਂ ਨਾ, ਪਰ ਉਹ ਹਾਲੇ ਵੀ ਚੜ੍ਹਦੀ ਕਲਾ 'ਚ ਨੇ। ਮਤਲਬ ਉਹਨਾਂ ਨੇ ਉਸੇ ਸਮਾਈਲ ਨਾਲ ਉਸ ਚੀਜ਼ ਨੂੰ ਦੱਸਿਆ ਨਾ।
ਹਾਂ ਬਿਲਕੁਲ। ਮੈਨੂੰ ਤਾਂ ਇੱਕ ਛੋਟੀ ਜਿਹੀ ਗੱਲ ਹੋਰ ਯਾਦ ਆਉਂਦੀ ਹੁੰਦੀ ਹੈ ਰੁਪਿੰਦਰ, ਵੀ ਇਹ ਉੱਥੇ ਐਡਮਿਟ ਪਟਿਆਲੇ ਤੇ ਮੇਰਾ ਭਾਣਜਾ ਇੱਥੇ ਆਇਆ ਹੋਇਆ ਸੀ, ਕਿਉਂਕਿ ਬੇਟੇ ਕੋਲੇ ਛੱਡਿਆ ਹੋਇਆ ਸੀ, ਵੀ ਇਹਦੀ ਉਹਦੇ ਨਾਲ ਮਤਲਬ ਥੋੜ੍ਹੀ ਬਣਦੀ ਸੀ ਭਾਣਜੇ ਨਾਲ, ਹੈ ਨਾ। ਉਹ ਇੱਥੇ +2 ਕੀਤੀ ਸੀ ਉਹਨੇ ਸਾਡੇ ਕੋਲੋਂ, ਅਤੇ ਉਹਨੇ ਉਹ ਮਤਲਬ ਘੁਮਾਉਣ ਲੈ ਗਿਆ ਇਹਨਾਂ ਨੂੰ ਪਾਰਕ ਪੂਰਕ ਸ਼ਹਿਰ, ਅਤੇ ਉੱਥੇ ਫੋਟੋ ਖਿੱਚੀਆਂ ਉਹਨੇ ਇਹਨਾਂ ਦੀਆਂ ਬੱਚਿਆਂ ਦੀਆਂ, ਅਤੇ ਫੋਟੋ ਖਿੱਚ ਕੇ ਮੈਨੂੰ WhatsApp ਕਰ ਦਿੱਤੀਆਂ। ਉਹਦੇ 'ਚ 6-7 ਬੱਚੇ ਬੈਠੇ ਆ, ਐਂ ਮਤਲਬ ਸਟੇਜ ਹੀ ਹੈ, ਸਟੇਜ ਦੇ ਉੱਤੇ ਬੈਠੇ ਆ, ਅਤੇ ਨਾਜ਼ਮ ਵੀ ਬੈਠਾ ਉਹਨਾਂ 'ਚ, ਅਤੇ ਮਤਲਬ ਇਕੱਲਾ ਨਾਜ਼ਮ ਹੈ ਵੀ ਜਿਹਦੇ ਚਿਹਰੇ ਤੋਂ ਮਤਲਬ
ਸਮਾਈਲ ਨਹੀਂ।
ਪਤਾ ਲੱਗਦਾ ਵੀ ਬੱਚਾ ਉਦਾਸ ਹੈ। ਅਤੇ ਮੈਂ ਉਹ ਦੇਖੀ, ਮਤਲਬ ਮੇਰਾ ਖਿਆਲ ਰਾਤ ਦਾ ਟਾਈਮ ਸੀ ਕੋਈ 9:30 ਦਾ ਫੋਟੋ, ਅਤੇ ਮੈਂ ਇਹਨਾਂ ਨੂੰ ਮਤਲਬ ਮੈਂ ਕਿਹਾ ਮੈਂ ਨਾ ਕਿਸੇ ਆਪਣਾ ਜਿਹੜਾ ਪਟਿਆਲੇ ਉੱਥੇ ਫੁਹਾਰਾ ਚੌਂਕ 'ਚ ਹੋਸਟਲ ਹੈ ਡੈਂਟਲ ਕਾਲਜ ਵਾਲਿਆਂ ਦਾ, ਉੱਥੋਂ ਦਾ ਇਹਨਾਂ ਨੂੰ ਪਤਾ ਸੀ ਇੱਕ, ਮੈਂ ਕਿਹਾ ਮੈਂ ਉਹਦੇ ਕੋਲੇ ਜਾ ਕੇ ਸੌਂਦਾ ਵੀ ਰਾਤ ਨੂੰ ਤਾਂ ਹੁਣ ਪੈਣਾ ਹੀ ਹੈ। ਅਤੇ ਇਹ ਕਹਿੰਦੇ ਠੀਕ ਹੈ। ਅਤੇ ਮੈਂ ਚੱਲ ਨਿਕਲਿਆ ਉੱਥੋਂ, ਅਤੇ ਮੈਂ ਆਪਣਾ ਉਹ ਜਿਹੜਾ ਸਰਹੰਦ ਨਹਿਰ ਜਿਹੀ ਆਉਂਦੀ ਆ, ਉੱਥੋਂ ਠੇਕੇ ਤੋਂ ਬੋਤਲ ਲੈ ਲਈ, ਪੈਗ ਲਾਇਆ, ਮੈਂ ਤੋਰ ਲਈ ਗੱਡੀ, ਅਤੇ ਬਰਨਾਲੇ ਤੋਂ ਭਦੌੜ ਆ ਗਿਆ ਮੈਂ। ਰਾਤ ਦਾ ਹੋਣਾ ਟਾਈਮ ਕੋਈ 1:30 ਦਾ, ਅਤੇ ਉੱਥੇ ਮਤਲਬ ਵਾਸ਼ਰੂਮ ਜਾਣ ਵਾਸਤੇ ਮੈਂ ਜਿਵੇਂ ਗੱਡੀ ਰੋਕ ਲਈ, ਹੈ ਨਾ, ਅਤੇ ਗੱਡੀ ਰੋਕ ਕੇ ਮੈਂ ਜਦੋਂ ਆਇਆ ਉੱਥੇ ਇੱਕ ਪੈਟਰੋਲ ਪੰਪ ਜਿਹਾ ਸੀ, 1:30 ਵਜੇ ਉਹ ਤਾਂ ਵੈਸੇ ਹੀ ਸੁੰਨੀ ਸੜਕ ਦਿਨੇ ਵੀ, ਅਤੇ ਰਾਤ ਨੂੰ ਕਿਹਨੇ ਹੋਣਾ, ਹੈ ਨਾ, ਪੰਪ ਜਿਹਾ ਵੀ ਬੰਦ ਉਹ। ਅਤੇ ਜਦੋਂ ਮੈਂ ਵਾਸ਼ਰੂਮ ਕਰਨ ਵਾਸਤੇ ਗਿਆ ਤਾਂ ਮੈਨੂੰ ਯਾਦ ਆਇਆ ਵੀ ਮਤਲਬ ਵੀ ਰਿਵਾਲਵਰ ਗੱਡੀ 'ਚ ਹੀ ਹੈ ਅਤੇ ਗੱਡੀ ਅਨਲੌਕ ਹੈ, ਲੌਕ ਨਹੀਂ ਕੀਤੀ ਮੈਂ। ਅਤੇ ਮੈਂ ਮੁੜਿਆ ਪਿੱਛੇ ਨੂੰ, ਹੈ ਨਾ, ਮੈਨੂੰ ਬੜਾ ਜਦੋਂ ਮੈਂ ਵੇਖਿਆ ਵੀ ਆਸੇ ਪਾਸੇ ਸੁੰਨ ਸਰਾਂ ਹੈ ਨਾ, ਅਤੇ ਮੈਂ ਖੜ੍ਹ ਗਿਆ, ਅਤੇ ਮੈਂ ਸੋਚਿਆ, ਮੈਂ ਕਿਹਾ ਵੀ ਅੱਗੇ ਲਾ ਇੱਥੋਂ ਦੀ ਲੰਘਦੇ ਹੁੰਦੇ ਆ, ਹੈ ਨਾ, ਅਤੇ ਐਂ ਹੁੰਦਾ ਵੀ ਆਪਣੇ ਕੋਲੇ ਕੈਸ਼ ਆ 50,000 ਰੁਪਈਆ, ਵੀ ਸੁੰਨ ਸਰਾਂ ਕੋਈ ਲੁੱਟ ਨਾ ਲਵੇ, ਗੱਡੀ ਨਾ ਕੋਈ ਖੋਹ ਲਏ, ਹੈ ਨਾ। ਅਤੇ ਮੈਨੂੰ ਐਂ ਲੱਗੇ ਵੀ ਯਾਰ ਆਹ ਤਾਂ ਕੁਛ ਵੀ ਚੀਜ਼ਾਂ ਨਹੀਂ, ਅਤੇ ਵੀ ਇਹ ਤਾਂ ਐਵੇਂ ਹੀ ਇਹਨਾਂ ਗੱਲਾਂ ਬਾਰੇ, ਹੈ ਨਾ, ਵੀ ਗੱਡੀ ਦਾ ਕੀ ਹੈ, ਗੱਡੀ ਜਦੋਂ ਮਰਜ਼ੀ ਲੈ ਲਓ, ਹੈ ਨਾ, ਪੈਸਿਆਂ ਦਾ ਕੀ ਹੈ, ਖੋਹ ਲੂਗਾ ਕੋਈ ਹੋਰ, ਕਮਾ ਲਾਂਗੇ। ਪਰ ਜਿਹੜਾ ਉਹ ਵੀ ਪਟਿਆਲੇ ਹਸਪਤਾਲ 'ਚ ਪਈ ਆ, ਉਹ ਨਹੀਂ ਮਿਲਣੀ।